ਜੇ ਸਹੀ ਰੂਪ ਵਿੱਚ ਇੱਕ ਗੁਰਦੁਆਰਾ ਚਲਾਉਣਾ ਹੋਵੇ ਤੇ ਉਹਦੇ ਵਾਸਤੇ 50 ਕਿੱਲੇ ਥਾਂ ਚਾਹੀਦਾ ਹੈ ਤੇ 25 ਕਿਲੋਮੀਟਰਾਂ ਦੇ ਘੇਰੇ ਵਿੱਚ ਕੋਈ ਗੁਰਦੁਆਰਾ ਨਹੀਂ ਚਾਹੀਦਾ ਹੋਰ, ਨਵਾਂ ਗੁਰਦੁਆਰਾ ਨਹੀਂ ਚਾਹੀਦਾ। ਸਾਰੀ ਐਨਰਜੀ ਉੱਥੇ ਇੱਕੋ ਥਾਂ ਤੇ ਇਕੱਠੀ ਹੋਵੇ। ਤੁਸੀਂ ਕਹੋਗੇ ਦਰਸ਼ਨ ਕਰਨ ਕਿਵੇਂ ਜਾਵਾਂਗੇ? ਜਿੰਨਾ ਪੈਸਾ ਅਸੀਂ ਇੰਨੇ ਪੰਜ ਪੰਜ ਗੁਰਦੁਆਰਿਆਂ ਤੇ ਲਾ ਰਹੇ ਹਾਂ ਪਿੰਡਾਂ ਦੇ ਵਿੱਚ, ਉਹ ਇੱਕ ਥਾਂ ਤੇ ਲੱਗੇ ਤੇ ਉੱਥੇ ਬੱਸਾਂ ਖੜੀਆਂ ਹੋਣ 100, ਜਿਹੜੀਆਂ ਪਿੰਡਾਂ ਦੇ ਵਿੱਚੋਂ ਰੋਜ਼ ਆਉਣ ਮੱਥਾ ਟਿਕਾਉਣ ਵਾਸਤੇ, ਸੰਗਤ ਜਾਏ, ਇੱਕੋ ਥਾਂ ਤੇ ਸੰਗਤ ਇਕੱਠੀ ਹੋਵੇ, ਉੱਥੇ ਹਸਪੀਟਲ ਹੋਵੇ ਆਪਣਾ, ਨਾਲੇ ਮੱਥਾ ਟੇਕ ਆਵੇ ਸੰਗਤ, ਨਾਲੇ ਜਿਹਨੇ ਦਵਾਈ ਲੈਣੀ ਉਹ ਦਵਾਈ ਲੈ ਆਵੇ, ਨਾਲੇ ਉੱਥੇ ਸਾਧ ਸੰਗਤ ਜੀ ਕੋਈ ਕਿਸੇ ਨੇ ਪੜ੍ਹਨਾ ਲਾਇਬ੍ਰੇਰੀ ਹੋਵੇ, ਬਹਿ ਕੇ ਪੜ੍ਹ ਸਕੇ ਕੁਝ, ਸਾਰੀ ਇਨਫੋਰਮੇਸ਼ਨ ਕੰਟਰੋਲ ਹੋਵੇ, ਸਾਰਾ ਸਿਸਟਮ ਬਣ ਸਕਦਾ। ਪਰ ਅਸੀਂ ਮਹਾਰਾਜ ਕਿਰਪਾ ਕਰਨ ਇਸ ਪਾਸੇ ਚੱਲੀਏ।